ਹੁਣ ਤਾਂ ਹੌਲੀ ਹੌਲੀ ਸਾਰਿਆਂ ਦੇ ਪਾਪ, ਸਮੇਂ ਦੀਆਂ ਸਰਕਾਰਾਂ ਵੀ ਜਿਹੜੀਆਂ ਚੁੱਪ ਕਰਕੇ ਬੈਠੀਆਂ ਸੀ, ਸਰਦਾਰ ਗੁਰਦੇਵ ਸਿੰਘ ਕਾਉਂਕੇ ਵਰਗੇ ਜਿਹੜੇ ਜਥੇਦਾਰ ਰਹੇ, ਜਿਹੜੇ ਸ਼ਹਾਦਤ ਦਾ ਜਾਮ ਪੀ ਗਏ, ਜੋ ਉੱਥੇ ਜ਼ੁਲਮ ਤੱਕ ਹੋਇਆ, ਸਮੇਂ ਦੀਆਂ ਸਰਕਾਰਾਂ ਉੱਥੇ ਜਿਹੜੇ ਪੁਲਿਸ ਅਫਸਰਾਂ ਨੇ ਕੰਮ ਕੀਤਾ, ਉਹਨਾਂ ਦੇ ਭੋਗਾਂ ਤੇ ਆਪਣੇ ਹਜ਼ੂਰੀ ਰਾਗੀਆਂ ਨੂੰ ਦਬਾਅ ਪਾ ਕੇ kirtan ਕਰਨ ਲਈ ਭੇਜਦੇ ਰਹੇ। ਹੁਣ ਤੇ ਉਹਨਾਂ ਦੇ ਵੀ ਚਿਹਰੇ ਨੰਗੇ ਹੋ ਗਏ। ਹੁਣ ਹੀ ਜਾਗ ਜਾਈਏ, ਹੁਣ ਹੀ ਸੁਚੇਤ ਹੋ ਜਾਈਏ, ਹੁਣ ਹੀ ਪਤਾ ਲੱਗ ਜਾਏ ਆਪਣਾ ਕਿਹੜਾ ਤੇ ਬੇਗਾਨਾ ਕਿਹੜਾ ਵਾ, ਕਿਤੇ ਅੱਖਾਂ ਮੀਟ ਕੇ ਨਾ ਤੁਰਨਾ ਸ਼ੁਰੂ ਕਰ ਦਈਏ। ਇੱਕ ਬੇਨਤੀ ਆ ਮੈਂ ਅਖੀਰ ਤੇ ਅਕਸਰ ਕਰਦਾ ਹੁੰਨਾ ਕਿ ਗੁਰੂ ਪਾਤਸ਼ਾਹ ਜੀ ਨੇ ਜੋ vichar ਬਖਸ਼ਿਸ਼ ਕੀਤੀ ਨਾ, ਸਿੱਖ ਦੀ ਤਾਰੀਫ ਤਾਂ ਵੈਸੇ ਗੁਰੂ ਅਮਰਦਾਸ ਮਹਾਰਾਜ ਨੇ ਬਾਣੀ 'ਚ ਹੀ ਲਿਖ ਦਿੱਤੀ ਆ। ਗੁਰੂ ਦੇ ਹੁੰਦਿਆਂ ਤਾਂ ਸਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਗੁਰੂ ਅਮਰਦਾਸ ਜੀ ਨੇ ਜਦੋਂ ਸਨਮੁਖ ਬੰਦੇ ਦੀ ਗੱਲ ਕੀਤੀ ਨਾ, ਉਦੋਂ ਸਿੱਖ ਸ਼ਬਦ ਵਰਤਿਆ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਤੇ ਉੱਥੇ ਗੁਰਦੇਵ ਜੀ ਕਹਿੰਦੇ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ, ਸਾਰੇ ਬੋਲੋ, ਹੋਵੈ ਤਾਂ ਸਨਮੁਖ ਸਿੱਖ ਕੋਈ, ਜਿਉ ਰਹੈ ਗੁਰ ਨਾਲੇ, ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੈ ਸੰਭਾਲੇ, ਆਪ ਛੱਡ ਸਦਾ ਰਹਿ ਪਰਨੈ, ਗੁਰ ਬਿਨ ਅਵਰ ਨਾ ਜਾਣੈ ਕੋਏ, ਕਹੇ ਨਾਨਕ ਸੁਣੋ ਸੰਤੋ ਸੋ ਸਿੱਖ। ਅੱਛਾ, ਜਿੱਥੇ ਬੇਮੁਖ ਸ਼ਬਦ ਆਇਆ ਨਾ, ਉੱਥੇ ਪਾਤਸ਼ਾਹ ਨੇ ਸਿੱਖ ਸ਼ਬਦ ਨਹੀਂ ਵਰਤਿਆ। ਅਗਲੀ ਪੌੜੀ ਹੈ, ਜੇ ਕੋ ਗੁਰ ਤੈ ਬੇਮੁਖ ਹੋਵੇ, ਬਿਨ ਸਤਿਗੁਰ। ਪਾਤਸ਼ਾਹ ਜੀ, ਤੁਸੀਂ ਜਿੱਥੇ ਬੇਮੁਖ ਸ਼ਬਦ ਆਇਆ, ਉੱਥੇ ਸਿੱਖ ਕਿਉਂ ਨਹੀਂ ਵਰਤਿਆ? ਤੇ ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਪਤਾ ਹੈ, ਜਿਹੜਾ ਸਿੱਖ ਹੁੰਦਾ ਉਹ ਬੇਮੁਖ ਨਹੀਂ ਹੁੰਦਾ, ਤੇ ਜਿਹੜਾ ਬੇਮੁਖ ਹੁੰਦਾ ਉਹ, ਸਾਰੇ ਬੋਲੋ, ਜਿਹੜਾ ਸਿੱਖ ਹੁੰਦਾ ਉਹ ਬੇਮੁਖ ਨਹੀਂ ਹੁੰਦਾ, ਜਿਹੜਾ ਬੇਮੁਖ ਹੁੰਦਾ ਉਹ, ਜੇ ਕੋ ਗੁਰ ਤੈ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਅਖੀਰ ਤੇ ਮੈਂ ਭਾਈ ਕਾਹਨ ਸਿੰਘ ਨਾਭਾ ਜੀ ਦਾ ਇੱਕ ਕਬਿੱਤ ਕਹਿ ਕੇ ਤੁਹਾਡੇ ਕੋਲੋਂ ਖਿਮਾ ਮੰਗਾਂ ਸਿੱਖ ਦੀ ਪਰਿਭਾਸ਼ਾ ਬਾਰੇ। ਭਾਈ ਕਾਹਨ ਸਿੰਘ ਨਾਭਾ ਜੀ ਆਪਣੇ ਮਹਾਨ ਕੋਸ਼ ਵਿੱਚ ਲਿਖਦੇ ਆ, ਉਹ ਕਹਿੰਦੇ ਨੇ, ਕਮਲ ਜਿਉਂ ਮਾਇਆ ਜਲ ਵਿੱਚ ਹੈ ਅਲੇਪ ਸਦਾ। ਜਿਹੜਾ ਕਮਲ ਫੁੱਲ ਆ ਨਾ, ਉਹ ਚਿੱਕੜ ਦੇ ਵਿੱਚ ਉੱਗਦਾ ਵਾ, ਪਰ ਆਪਣੇ ਪੱਤਿਆਂ ਨੂੰ ਚਿੱਕੜ ਤੋਂ ਬਚਾ ਕੇ ਰੱਖਦਾ। ਕਮਲ ਜਿਉਂ ਮਾਇਆ ਜਲ ਵਿੱਚ ਹੈ ਅਲੇਪ ਸਦਾ, ਸਭ ਦਾ ਸਨੇਹੀ ਚਾਲ ਸਭ ਤੋਂ ਨਿਰਾਲੀ ਹੈ। ਸਨੇਹ ਸਾਰਿਆਂ ਨਾਲ ਕਰਦਾ ਉਹ, ਉਹ ਸੁਗੰਧੀ ਸਾਰਿਆਂ ਨੂੰ ਦਿੰਦਾ ਵਾ, ਪਰ ਆਪਣੇ ਪੱਤਿਆਂ ਨੂੰ ਚਿੱਕੜ ਤੋਂ ਬਚਾ ਕੇ ਰੱਖਦਾ ਕਮਲ ਫੁੱਲ। ਕਹਿੰਦੇ ਇਸੇ ਤਰ੍ਹਾਂ ਸਿੱਖ ਕੌਣ ਹੈ? ਕਮਲ ਜਿਉਂ ਮਾਇਆ ਜਲ ਵਿੱਚ ਹੈ ਅਲੇਪ ਸਦਾ, ਸਭ ਦਾ ਸਨੇਹੀ ਚਾਲ ਸਭ ਤੋਂ ਨਿਰਾਲੀ ਹੈ, ਕਰਕੇ ਕਮਾਈ ਖਾਵੇ ਮੰਗਣਾ ਹਰਾਮ ਜਾਣੇ। ਸਿੱਖ ਆ ਜੀ ਆਪਣੀ ਕਿਰਤ ਕਰਕੇ ਰੋਟੀ ਖਾਂਦਾ, ਉਹ ਠੂਠਾ ਫੜ ਕੇ ਕਿਸੇ ਕੋਲੋਂ ਮੰਗਦਾ ਨਹੀਂ। ਉਹ ਸ਼ਰਮ ਪਤ ਝੋਲੀ, ਮੁੰਦਾ ਸੰਤੋਖ ਸ਼ਰਮ ਪਤ ਝੋਲੀ। ਪਾਤਸ਼ਾਹ ਜੀ ਜੋਗੀ ਨੂੰ ਆਂਹਦੇ, ਤੂੰ ਹੱਥ ਵਿੱਚ ਖੱਪਰ ਕਿਉਂ ਫੜਿਆ? ਕਹਿੰਦੇ ਇਸ ਕਰਕੇ ਕਿ ਮੈਂ ਭੀਖ ਮੰਗਦਾ ਤੇ ਇਹਦੇ ਨਾਲ ਮੇਰੇ ਪਰਿਵਾਰ ਦਾ ਗੁਜ਼ਾਰਾ ਹੁੰਦਾ। ਪਾਤਸ਼ਾਹ ਕਹਿੰਦੇ ਫਿਰ ਇੱਕ ਕੰਮ ਕਰ, ਤੈਨੂੰ ਖੱਪਰ ਫੜਨ ਦੀ ਲੋੜ ਨਹੀਂ, ਮਿਹਨਤ ਨੂੰ ਖੱਪਰ ਬਣਾ ਲਾ। ਮਿਹਨਤ ਕਸ਼ ਬੰਦਾ ਕਦੀ ਭੀਖ ਨਹੀਂ ਮੰਗਦਾ। ਤੋ ਉੱਥੇ ਗੁਰਦੇਵ ਜੀ ਉੱਥੇ ਸ਼ਬਦ ਬੋਲਦੇ ਆ, ਕਹਿੰਦੇ ਸ਼ਰਮ ਪਤ ਝੋਲੀ। ਇੱਥੇ ਭਾਈ ਕਾਹਨ ਸਿੰਘ ਨਾਭਾ ਜੀ ਕਹਿੰਦੇ ਨੇ, ਕਰਕੇ ਕਮਾਈ ਖਾਵੈ ਮੰਗਣਾ, ਸਾਰੇ ਬੋਲੋ ਜੀ, ਕਰਕੇ ਕਮਾਈ ਖਾਵੈ ਮੰਗਣਾ ਹਰਾਮ ਜਾਣੈ।
ਭਾਣੇ ਵਿੱਚ ਬਿਪਤਾ ਨੂੰ ਮੰਨੇ ਖੁਸ਼ਹਾਲੀ ਹੈ। ਵੱਡੀ ਤੋਂ ਵੱਡੀ ਬਿਪਤਾ ਪੈ ਜਾਏ, ਉਸ ਬਿਪਤਾ 'ਚ ਕਹਵੇ, ਦਾਤਾ ਤੇਰੀ ਰਜ਼ਾ ਵਾ, ਜੇ ਬਿਪਤਾ ਪਈ ਆ ਨਾ, ਮੈਨੂੰ ਇਸ ਬਿਪਤਾ ਚੋਂ ਕੱਢਣ ਵਾਲੇ ਹੁਣ ਤੁਸੀਂ ਆ, ਮੇਰੀ ਬਾਂਹ ਫੜਿਓ। ਭਾਣੇ ਵਿੱਚ ਬਿਪਤਾ ਨੂੰ ਮੰਨੇ ਖੁਸ਼ਹਾਲੀ ਹੈ। ਅੱਗੇ ਸੁਣਿਓ ਜੀ, ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਂਕੀਦਾਰ। ਸਿੱਖ ਕੌਣ ਆ ਜੀ ਭਲਾ ਗੁਰਦੁਆਰੇ ਦਾ? ਗੱਜ ਕੇ ਬੋਲੋ ਜੀ, ਸਿੱਖ ਕੌਣ ਆ ਗੁਰਦੁਆਰੇ ਦਾ? ਚੌਂਕੀਦਾਰ। ਅਸੀਂ ਸਾਰੇ ਚੌਂਕੀਦਾਰ ਹਾਂ। ਮਾਲਕ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਂਕੀਦਾਰ, ਧਰਮ ਜੰਗ ਲਈ ਚੜ੍ਹੇ ਮੁਖ ਲਾਲੀ ਹੈ। ਜੇ ਕਿਤੇ ਬਿਪਤਾ ਆਣ ਪਵੇ, ਇਹਨੂੰ ਲਾਲੀਆਂ ਭਖਣ, ਪਿੱਛੇ ਮੁੜ ਕੇ ਨਾ ਵੇਖੇ। ਅਖੀਰ ਤੇ ਇਸ ਪਰਿਭਾਸ਼ਾ ਦੱਸੀ, ਕਹਿੰਦੇ, ਪੂਜੇ ਨਾ ਅਕਾਲ ਬਿਨ ਹੋਰ ਕੋਈ ਦੇਵੀ ਦੇਵ। ਸਿੱਖ ਕੌਣ ਆ? ਪੂਜੇ ਨਾ ਅਕਾਲ ਬਿਨ ਹੋਰ ਕੋਈ। ਭਾਈ ਸਾਹਿਬ ਜੀ, ਕੌਣ ਹੈ ਉਹ? ਕਹਿੰਦੇ, ਪੂਜੇ ਨਾ ਅਕਾਲ ਬਿਨ ਹੋਰ ਕੋਈ ਦੇਵੀ ਦੇਵ, ਸਿੱਖ ਦਸ਼ਮੇਸ਼ ਦਾ ਸੋ ਕਹੀਏ ਅਕਾਲੀ ਹੈ। ਸਿੱਖ ਦਸ਼ਮੇਸ਼ ਦਾ ਸੋ ਕਹੀਏ ਅਕਾਲੀ ਹੈ, ਉਹ ਹੈ ਅਕਾਲੀ। ਹੁਣ ਆਹ ਲਾਈਨਾਂ ਨੂੰ ਤੁਸੀਂ ਨਾ ਲਾ ਕੇ ਵੇਖ ਲਓ ਸਾਡੀ ਕੌਮ ਉੱਤੇ ਵੀ ਅੱਜ ਭਲਾ ਹੈ ਉਹ ਸਿੱਖ ਜਿਹੜਾ ਕਿਸੇ ਦੇਵੀ ਦੇਵਤੇ, ਕਿਸੇ ਹੋਰ ਥਾਂ ਤੇ ਮੱਥਾ ਨਹੀਂ ਟੇਕਦਾ। ਅੱਜ ਤੇ ਸਾਰਿਆਂ ਥਾਵਾਂ ਤੇ ਹੀ ਖਿਚੜੀ ਜਿਹੀ ਬਣ ਗਈ। ਉਹ ਜਿਵੇਂ ਕੜਛੀ ਹੁੰਦੀ ਨਾ, ਜਿੱਥੇ ਮਰਜ਼ੀ ਫੇਰ ਲਓ। ਤੇ ਉਹਦੇ ਬਾਰੇ ਵੀ ਭਾਈ ਕਾਹਨ ਸਿੰਘ ਨਾਭਾ ਦਾ ਇੱਕ ਕਬਿੱਤ ਵਾ, ਕਹਿੰਦੇ, ਪੰਥ ਤੇ ਨਿਕਾਲੋ, ਪੰਥ ਤੇ ਨਿਕਾਲੋ ਜੋ ਚਮਚ ਹਰ ਦੇਗੀ ਹੈ। ਜਿਹੜਾ ਹਰ ਦੇਗ ਦੇ ਵਿੱਚ ਹੀ ਚਮਚਾ ਘੁੰਮ ਜਾਵੇ, ਕਹਿੰਦੇ ਉਹਨੂੰ ਚੁੱਕ ਕੇ ਬਾਹਰ ਮਾਰੋ, ਉਹੋ ਹੀ ਰੱਖੋ ਜਿਹੜਾ ਸਿਰਫ ਗੁਰੂ ਦੇ ਦਰ ਤੇ ਝੁਕਣ ਵਾਲਾ ਹੈ। ਆਓ ਆਪਣੇ ਗੁਰੂ ਦੇ ਅੱਗੇ ਸਜਦਾ ਕਰੀਏ। ਜਿੰਨੀ ਵਾਰ ਵੀ ਆਪਣੇ ਪਾਤਸ਼ਾਹ ਦਾ ਸ਼ੁਕਰਾਨਾ ਕਰੀਏ, ਉਨੀ ਵਾਰ ਥੋੜ੍ਹਾ। ਪਤਾ ਨਹੀਂ ਆਖਰੀ ਸਾਹ ਕਦੋਂ ਹੋਣਾ। ਹਮ ਆਦਮੀ ਹਾਂ ਮੋਹਲਤ, ਪਰ ਚੰਗਾ ਬੀਜ ਬੀਜੀਏ। ਧੰਨਵਾਦ ਡਿਸਟ੍ਰਿਕਟ ਕਮੇਟੀ ਦਾ। ਸੱਚੀ ਗੱਲ ਹੈ, ਗਦਗਦ ਹੋ ਗਿਆ ਮੈਂ ਦਿਨੇ ਵੀ ਇਕੱਠ ਵੇਖ ਕੇ। ਸਮੂਹ ਇਹ ਮੈਂਬਰ ਸਾਹਿਬਾਨਾਂ ਨੂੰ ਅਕਾਲ ਪੁਰਖ ਚੜ੍ਹਦੀ ਕਲਾ, ਇੱਥੋਂ ਦੀ ਸਮੂਹ ਸੰਗਤ ਨੂੰ, ਭੈਣਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਕਿਉਂਕਿ ਜਦੋਂ ਇੱਦਾਂ ਆਪਾਂ ਸੱਚ ਦੇ ਰਾਹ ਤੇ ਤੁਰਦੇ ਹਾਂ, ਫਿਰ ਜਿਹੜੀਆਂ ਮਾੜੀਆਂ ਮੋਟੀਆਂ, ਜਿਹੜੀਆਂ ਅੰਦਰੋਂ ਕਮਜ਼ੋਰ ਵੀ ਕਮੇਟੀਆਂ ਹੁੰਦੀਆਂ, ਉਹਨਾਂ ਨੂੰ ਉਤਸ਼ਾਹ ਮਿਲਦਾ।